ਹਾਂ। ਹੁਣ ਉਹ ਲੱਭ ਲੈਣਾ ਪੁਲਿਸ ਨੇ ਹੁਣ।
ਲੱਭੋ ਵੀ ਫਿਰ।
ਜੋਬਨ, ਹੁਣ ਨਾ ਸਾਰਾ।
ਓਏ ਕੋ, ਓਏ ਕੋ।
ਹਾਂ, ਨਹੀਂ, ਹੁਣ ਮੈਂ ਕਹਿਣਾ ਹੁਣ।
ਓਏ ਕੋ, ਓਏ ਕੋ, ਬੁੱਢਾ ਜਿਹਾ ਨਹੀਂ ਬਣਾਉਂਦਾ ਇੰਸਟਾਗ੍ਰਾਮ ਤੇ ਵੀਡੀਓ ਬੱਗੀ ਬਣਾਉਂਦਾ ਨਾ, ਉਹ ਵੇਖੀ ਤੂੰ ਕਿ ਨਹੀਂ? ਨਹੀਂ ਵੇਖੀ ਤੂੰ? ਨਹੀਂ ਵੇਖੀ? ਕਾਲੇ, ਆਉਣੀ ਆਉਣੀ, ਇੱਕ ਦੋ ਦਿਨ ਚ ਤੁਹਾਨੂੰ ਆਏ ਨੇ ਆ। ਉਹ ਏਦਾਂ ਕਰਦਾ, ਮੇਰੇ ਪੁੱਤ, ਠੀਕ ਆ ਬੱਗਿਆ।
ਨਹੀਂ, ਨਹੀਂ, ਮੈਂ ਕਹਿਣਾ ਜੋਬਨ, ਹੁਣ ਨਾ ਸਾਨੂੰ ਭੱਜਣ ਦੀ ਕੋਈ ਲੋੜ ਨਹੀਂ।
ਹੁਣ ਪੁਲਿਸ ਨੇ ਕਰਨਾ।
ਉਹ ਮੇਰੇ ਸਿਰ ਤੇ।
ਪਤਾ ਤੇ ਹੈਗਾ।
ਮੈਨੂੰ ਇਹ ਸੀਗਾ ਵੀ ਚੱਲ ਘਰੇ ਹੁਣ ਇਸ ਮੈਨੂੰ ਇਹ ਸੀਗਾ।
ਅੱਛਾ, ਤੁਹਾਡੇ ਤੋਂ।
ਮੈਨੂੰ ਤੇ ਜੋਤ ਇਹ ਸੀਗਾ, ਉਹ ਨਹੀਂ ਕਢਾਏ ਕਿਸੇ ਨੇ।
ਉਹ ਭਾਜੀ ਕਿਹਾ ਮੈਂ, ਓਏ ਇੱਥੇ ਕੈਮਰੇ ਦਾ ਭਾਜੀ ਮੁਖਤਿਆਰ ਭਾਈ ਨੂੰ ਕਿਹਾ ਵਾ।
ਇੱਥੋਂ। ਨਹੀਂ ਨਹੀਂ ਭਾਜੀ, 3 2 1 ਤੇ ਉਸ
2 1। ਭਾਜੀ, ਕੈਮਰੇ ਦਾ ਨਾ ਮੁਖਤਿਆਰ ਭਾਈ ਨੂੰ ਕਿਹਾ ਵਾ।
ਉਹ ਕੈਮਰਿਆਂ ਦੀ ਵੀ ਹੋ ਗਈ ਆ ਗੱਲ ਜੋ ਦਲਜੀਤ।
ਜੋਤ ਦਲਜੀਤ।
ਭਾਜੀ, ਕੀ ਹੋ ਗਿਆ? ਕਿੰਨੀ ਦੇ ਦੋ ਸੀਨ।
ਮੇਰੇ ਦੋ ਸੀਨ ਵਾ ਨਾ।
ਚਲੋ।
ਜੋਤ ਦਲਜੀਤ। ਮੇਰਾ ਨਾਮ ਆ ਜੋਤ। 1। ਕੈਮਰੇ ਦਾ ਨਾ ਮੁਖਤਿਆਰ ਭਾਈ ਨੂੰ ਕਿਹਾ ਵਾ।
ਉਹ ਕੈਮਰਿਆਂ ਦਾ ਵੀ ਹੋ ਗਿਆ ਦਲਜੀਤ। ਹੋਰ ਜੋਬਨ, ਕਿੱਦਾਂ?
ਹਾਂ, ਵਧੀਆ ਭਾਜੀ, ਠੀਕ ਠਾਕ।
ਠੀਕ ਆ?
ਹਾਂ, ਵਧੀਆ ਵਧੀਆ। ਨਹੀਂ ਨਹੀਂ, ਇੱਥੇ ਠੀਕ। ਹੋਰ ਭਾਈ, ਠੀਕ ਠਾਕ?
ਹਾਂ ਠੀਕ, ਕੋਈ ਨਹੀਂ, ਕੋਈ ਨਹੀਂ, ਬੈਠ ਤੂੰ, ਰੈਸਟ ਕਰ। ਉਹ ਕੈਮਰਿਆਂ ਦਾ ਵੀ ਹੋ ਗਿਆ ਜੋਬਨ ਸਾਰਾ ਹੀ। ਹਾਂ, ਹੁਣ ਉਹ ਲੱਭ ਲੈਣਾ ਪੁਲਿਸ ਨੇ ਹੁਣ।
ਤੂੰ ਲੱਭੋ ਵੀ ਫਿਰ।
ਜੋਬਨ, ਹੁਣ ਨਾ ਸਾਰਾ।
ਓਏ ਕੋ, ਓਏ ਕੋ।
ਹਾਂ, ਨਹੀਂ, ਹੁਣ ਮੈਂ ਕਹਿਣਾ ਹੁਣ।
ਓਏ ਕੋ, ਓਏ ਕੋ, ਬੁੱਢਾ ਜਿਹਾ ਨਹੀਂ ਬਣਾਉਂਦਾ ਇੰਸਟਾਗ੍ਰਾਮ ਤੇ ਵੀਡੀਓ ਬੱਗੀ ਬਣਾਉਂਦਾ ਨਾ, ਉਹ ਵੇਖੀ ਤੂੰ ਕਿ ਨਹੀਂ? ਨਹੀਂ ਵੇਖੀ ਤੂੰ? ਨਹੀਂ ਵੇਖੀ? ਕਾਲੇ, ਆਉਣੀ ਆਉਣੀ, ਇੱਕ ਦੋ ਦਿਨ ਚ ਤੁਹਾਨੂੰ ਆਏ ਨੇ ਆ। ਉਹ ਏਦਾਂ ਕਰਦਾ, ਮੇਰੇ ਪੁੱਤ, ਠੀਕ ਆ ਬੱਗਿਆ।
ਨਹੀਂ, ਨਹੀਂ, ਮੈਂ ਕਹਿਣਾ ਜੋਬਨ, ਹੁਣ ਨਾ ਸਾਨੂੰ ਭੱਜਣ ਦੀ ਕੋਈ ਲੋੜ ਨਹੀਂ।
ਹੁਣ ਪੁਲਿਸ ਨੇ ਕਰਨਾ।
ਉਹ ਮੇਰੇ ਸਿਰ ਤੇ।
ਇੱਕ ਮਿੰਟ ਯਾਰ।
ਕਿਹੜੀ ਗੱਲ ਸੀ ਗੱਲ?
ਜੋਬਨ, ਹੁਣ ਫੇਰ ਉਦਾਂ ਹੀ ਹੋ ਗਿਆ। ਜੋਬਨ, ਹੁਣ ਨਾ ਸਾਨੂੰ ਦੌੜ ਭੱਜ ਕਰਨ ਦੀ ਕੋਈ ਲੋੜ ਨਹੀਂ। ਪੁਲਿਸ ਨੇ ਆਪ ਵੇਖ ਲਏ ਸਾਰੇ ਭਾਈ, ਤੇ ਹੋ ਸਕਦਾ ਵਾ ਤੇਰੇ ਵੀ ਬਿਆਨ ਹੋਣ।
ਠੀਕ ਹੈ ਭਾਈ।
ਇਹਨਾਂ ਦੇ ਉੱਪਰ ਨਾ ਦੋਹਰਾ ਦੋਹਰਾ।
3 2 1। ਫਿਰ ਤੇ ਭਾਜੀ ਇਹਨਾਂ ਤੇ ਨਾ ਦੋਹਰਾ ਕੇਸ ਪੈਣਾ ਵਾ।
ਜਵਾਈ ਦਾ ਵੀ ਕਰਦੇ ਆ ਕੋਈ ਇਲਾਜ, ਜਿੱਦਾਂ ਇਹਦਾ ਕੀਤਾ ਕਿ ਨਹੀਂ, ਇਦਾਂ ਜਵਾਈ ਦਾ ਕਰ ਦੇਣਾ।
ਚੱਲ ਮੈਂ
ਦੀ ਹੁੰਦੀ ਸੀ, ਤੈਨੂੰ ਮੈਂ ਕਹਿੰਦਾ ਹੁੰਦਾ ਸੀ, ਮੈਂ ਕਿਹਾ ਕੋਈ ਗੱਲ ਨਹੀਂ, ਟਾਈਮ ਕੱਢੀ ਜਾ, ਗੱਡੀ ਸਾਡੇ ਕੋਲ ਹੈਗੀ ਆ। ਮੇਰਾ ਇਹ ਹੁਣ ਮਰਨ ਤੇ ਅਸੀਂ ਡਏ ਦੋਵੇਂ ਜੀ, ਕਦੀ ਕਿਤੇ ਤੇ ਕਦੀ ਕਿਤੇ।
ਤੇ ਕਰ ਦੋ ਉਹਨੂੰ ਫੋਨ ਫਿਰ ਵੀ ਆ ਜਾ। ਹੱਦ ਹੋ ਗਈ ਤੁਹਾਡੇ ਵਾਲੀ, ਘਰੋਂ ਬਾਹਰ ਆਣ ਕੇ ਵੀ ਨਾ ਲੜਾਈ ਨੂੰ ਵਜੋਂ ਛਾਵੇਂ ਕਰੀਏ, ਬਸ ਲੜਨ ਨੂੰ ਹੀ ਤਿਆਰ ਰਹਿੰਦੇ ਜੇ ਤੁਸੀਂ।
ਤੂੰ ਕਿਹੜੀ ਜ਼ਬਾਨ ਅੰਦਰ ਕੀਤੀ ਉਦੋਂ ਦੀ?
ਕੋਈ ਗੱਲ ਕਰੀ ਜਾਂਦੇ ਆਂਦੇ, ਉਹਨੂੰ ਪਤਾ ਲੱਗਣ ਡਿਆ, ਉਹਨੂੰ ਇੰਨਾ ਨਹੀਂ ਪਤਾ ਵੀ ਮੈਂ ਆਇਆ ਕਿਹਨਾਂ ਦੇ ਘਰ ਵਾਂ, ਜਿਨ੍ਹਾਂ ਦੇ ਘਰ ਆਇਆ ਉਹਨਾਂ ਨੇ ਮਾਰਿਆ ਵਾ, ਹੋਰ ਕਿਹਨਾਂ।
ਜਦੋਂ ਏਦਾਂ ਕਰੀ ਜਾਣਾ ਤੇ ਫਿਰ ਜਾਣਾ ਹੀ ਪੈਣਾ।
ਸੋਚੋ ਕੋਈ ਹੁਣ, ਖਲੋਤੇ ਜੇ।
ਉਹ ਕੋਈ ਗੱਲ ਨਹੀਂ ਹੋਈ ਯਾਰ।
ਆ ਵੇਖ ਲੋ ਕੰਮ, ਨਾਲੇ ਚੋਰ ਤੇ ਨਾਲੇ ਚਤਰ।
ਉਹ ਮੇਰੀ ਗੱਲ ਸੁਣ, ਇਦਾਂ ਕਰ।
ਤਾਂ ਕਹਿਣ ਡਈ ਆ।
ਕੁਛ ਨਹੀਂ ਹੁੰਦਾ, ਉੱਥੋਂ ਨਿਕਲ ਲੈਂਦੇ ਇਹਨਾਂ ਨੂੰ, ਉਹ ਵੀ ਹੋ ਜੂ ਹੱਲ।
ਤੇ ਮੇਰੇ ਨਾਲ ਪਿਆਰ ਸੀ ਤੇ ਮੈਂ ਵੀ ਚੱਲ ਜਾਂਦੀ ਰਹੀ। ਮੈਨੂੰ ਕੀ ਪਤਾ ਸੀ ਵੀ ਆਹ ਸਿਆਪਾ ਅੱਜ ਤੱਕ ਹੀ ਪੈਣਾ ਮੇਰੇ ਗਲ। ਤੇ ਅੱਗੇ ਤੋਂ ਮੈਂ ਇਹੋ ਸਮਝਾਉਂਦੀ ਆ ਹਰ ਇੱਕ ਨੂੰ ਵੀ ਬੰਦੇ ਦਾ ਪੁੱਤ ਹੋਏ ਕੋਈ ਪੁੱਤ।
ਚੱਲ ਚੰਗਾ।
ਹਾਂ ਕਰ ਐਂਡ 1 ਮੈਂ 1।
ਮੈਂ ਤਾਂ ਲੋਕਾਂ ਨੂੰ ਇਹੋ ਗਾਂ ਅਕਲ ਦਊਂਗੀ ਵੀ ਕਦੇ ਵੀ ਨਾ ਭੁੱਲ ਕੇ ਕਿਸੇ ਰਿਸ਼ਤੇ ਦੀ ਗੱਲ ਵਿੱਚ ਨਾ ਹੋਵੇ।
ਹਾਂ,
ਹੁਣ ਲੱਭੋ ਵੀ ਫਿਰ।
ਉਹ ਲੱਭ ਲੈਣਾ ਪੁਲਿਸ ਨੇ ਹੁਣ ਜੋਬਨ, ਹੁਣ ਨਾ ਸਾਰਾ।
ਓਏ ਕੋ ਓਏ ਕੋ।
ਹਾਂ, ਨਹੀਂ ਹੁਣ ਮੈਂ ਕਹਿੰਦਾ ਹੁਣ।
ਓਏ ਕੋ ਬੁੱਢਾ ਜਿਹਾ ਨਹੀਂ ਬਣਾਉਂਦਾ ਇੰਸਟਾਗ੍ਰਾਮ ਤੇ ਰੀਲਾਂ ਬੱਗੀ ਬਣਾਉਂਦਾ ਨਾ, ਉਹ ਵੇਖੀ ਤੂੰ ਨਹੀਂ? ਨਹੀਂ ਵੇਖੀ ਤੂੰ? ਨਹੀਂ ਵੇਖੀ ਕਾਲੇ? ਆਉਣੀ ਆਉਣੀ ਇੱਕ ਦੋ ਦਿਨ ਚ ਤੁਹਾਨੂੰ ਆਏ ਨੇ ਆ। ਉਹ ਜਿਹਾ ਕਰਦਾ ਮੇਰੇ ਪੁੱਤ ਠੀਕ ਆ ਬੱਗਿਆ।
ਨਹੀਂ ਨਹੀਂ, ਮੈਂ ਕਹਿੰਦਾ ਜੋਬਨ, ਹੁਣ ਨਾ ਸਾਨੂੰ ਭੱਜਣ ਦੀ ਕੋਈ ਲੋੜ ਨਹੀਂ।
ਹੁਣ ਪੁਲਿਸ ਨੇ ਕਰਨਾ।
ਉਹ ਮੇਰੇ ਸਿਰ ਤੇ।
ਪਤਾ ਤੇ ਹੈਗਾ।
ਮੈਨੂੰ ਇਹ ਸੀਗਾ ਵੀ ਚੱਲ ਘਰੇ ਹੁਣ ਇਸ ਮੈਨੂੰ ਇਹ ਸੀਗਾ।
ਤੇ ਜੇ ਅੱਛਾ, ਤੁਹਾਡੇ ਤੋਂ।
ਮੈਨੂੰ ਤਾਂ ਜੋ ਤੇ ਇਹ ਸੀਗਾ, ਉਹ ਨਹੀਂ ਕਢਾਏ ਕਿਸੇ ਨੇ।
ਉਹ ਭਾਜੀ ਕਿਹਾ ਮੈਂ ਓਏ ਇੱਥੇ ਕਰੋ।
ਇੱਥੋਂ।
ਕੈਮਰੇ ਦਾ ਭਾਜੀ ਮੁਖਤਿਆਰ ਭਾਈ ਨੂੰ ਕਿਹਾ ਵਾ।
ਨਹੀਂ ਨਹੀਂ ਭਾਜੀ, 3 2 1 ਤੇ ਉਸ
2 1। ਭਾਜੀ ਕੈਮਰੇ ਦਾ ਨਾ ਮੁਖਤਿਆਰ ਭਾਈ ਨੂੰ ਕਿਹਾ ਵਾ।
ਉਹ ਕੈਮਰਿਆਂ ਦੀ ਵੀ ਹੋ ਗਈ ਆ ਗੱਲ ਜੋ ਦਲਜੀਤ।
ਭਾਜੀ ਕੀ ਹੋ ਗਿਆ? ਕੀਤੀ ਦੇ ਦੋ ਸੀਨ
ਮੇਰੇ ਦੋ ਸੀਨ ਵਾ ਨਾ।
ਚਲੋ।
ਜੋਤ ਦਲਜੀਤ। ਮੇਰਾ ਨਾਮ ਆ ਜੋਤ 1। ਕੈਮਰੇ ਦਾ ਨਾ ਮੁਖਤਿਆਰ ਭਾਈ ਨੂੰ ਕਿਹਾ ਵਾ।
ਉਹ ਕੈਮਰਿਆਂ ਦਾ ਵੀ ਹੋ ਗਿਆ ਦਲਜੀਤ। ਹੋਰ ਜੋਬਨ ਕਿੱਦਾਂ?
ਹਾਂ ਵਧੀਆ ਭਾਜੀ, ਠੀਕ ਠਾਕ।
ਠੀਕ ਆ?
ਹਾਂ ਵਧੀਆ ਵਧੀਆ। ਨਹੀਂ ਨਹੀਂ, ਇੱਧਰ ਠੀਕ। ਹੋਰ ਭਾਈ ਠੀਕ ਠਾਕ?
ਹਾਂ ਠੀਕ, ਕੋਈ ਨਹੀਂ ਕੋਈ ਨਹੀਂ, ਬੈਠ ਤੂੰ ਰੈਸਟ ਕਰ। ਉਹ ਕੈਮਰਿਆਂ ਦਾ ਵੀ ਹੋ ਗਿਆ ਜੋਬਨ ਸਾਰਾ ਹੀ। ਹਾਂ
ਹੁਣ ਲੱਭੋ ਵੀ ਫਿਰ।
ਉਹ ਲੱਭ ਲੈਣਾ ਪੁਲਿਸ ਨੇ ਹੁਣ ਜੋਬਨ, ਹੁਣ ਨਾ ਸਾਰਾ।
ਓਏ ਕੋ ਓਏ ਕੋ।
ਹਾਂ, ਨਹੀਂ ਹੁਣ ਮੈਂ ਕਹਿੰਦਾ ਹੁਣ।
ਓਏ ਕੋ ਬੁੱਢਾ ਜਿਹਾ ਨਹੀਂ ਬਣਾਉਂਦਾ ਇੰਸਟਾਗ੍ਰਾਮ ਤੇ ਰੀਲਾਂ ਬੱਗੀ ਬਣਾਉਂਦਾ ਨਾ, ਉਹ ਵੇਖੀ ਤੂੰ ਨਹੀਂ? ਨਹੀਂ ਵੇਖੀ ਤੂੰ? ਨਹੀਂ ਵੇਖੀ ਕਾਲੇ? ਆਉਣੀ ਆਉਣੀ ਇੱਕ ਦੋ ਦਿਨ ਚ ਤੁਹਾਨੂੰ ਆਏ ਨੇ ਆ। ਉਹ ਜਿਹਾ ਕਰਦਾ ਮੇਰੇ ਪੁੱਤ ਠੀਕ ਆ ਬੱਗਿਆ।
ਨਹੀਂ ਨਹੀਂ, ਮੈਂ ਕਹਿੰਦਾ ਜੋਬਨ, ਹੁਣ ਨਾ ਸਾਨੂੰ ਭੱਜਣ ਦੀ ਕੋਈ ਲੋੜ ਨਹੀਂ।
ਹੁਣ ਪੁਲਿਸ ਨੇ ਕਰਨਾ।
ਉਹ ਮੇਰੇ ਸਿਰ ਤੇ।
ਇੱਕ ਮਿੰਟ।
ਕਿਹੜੀ ਗੱਲ ਹੀ ਗੱਲ?
ਜੋਬਨ ਹੁਣ ਫੇਰ ਉਦਾਂ ਹੀ ਹੋ ਗਿਆ। ਜੋਬਨ ਹੁਣ ਨਾ ਸਾਨੂੰ ਦੌੜ ਭੱਜ ਕਰਨ ਦੀ ਕੋਈ ਲੋੜ ਨਹੀਂ। ਪੁਲਿਸ ਨੇ ਆਪ ਵੇਖ ਲਏ ਸਾਰੇ ਭਾਈ, ਤੇ ਹੋ ਸਕਦਾ ਵਾ ਤੇਰੇ ਵੀ ਬਿਆਨ ਹੋਣ।
ਠੀਕ ਹੈ ਭਾਈ।
ਇਹਨਾਂ ਦੇ ਉੱਪਰ ਨਾ ਦੋੜਾ ਦੋੜਾ।
ਫਿਰ ਤੇ ਭਾਜੀ ਨਾਲ ਤੇ ਨਾ ਦੋਹਰਾ ਕੇਸ ਪੈਣਾ ਵਾ।
ਜਵਾਈ ਦਾ ਵੀ ਕਰਦੇ ਆ ਕੋਈ ਇਲਾਜ, ਜਿੱਦਾਂ ਇਹਦਾ ਕੀਤਾ ਕਿ ਨਹੀਂ, ਇਦਾਂ ਜਵਾਈ ਦਾ ਕਰ ਦੇਣਾ।
ਚੱਲ
ਦੀ ਹੁੰਦੀ ਸੀ, ਤੈਨੂੰ ਮੈਂ ਕਹਿੰਦਾ ਹੁੰਦਾ ਸੀ, ਮੈਂ ਕਿਹਾ ਕੋਈ ਗੱਲ ਨਹੀਂ, ਟਾਈਮ ਕੱਢੀ ਜਾ, ਗੱਡੀ ਸਾਡੇ ਕੋਲ ਹੈਗੀ ਆ।
ਮੇਰਾ ਹੁਣ ਮਰਨ ਤੇ ਅਸੀਂ ਡਏ ਦੋਵੇਂ ਜੀ, ਕਦੀ ਕਿਤੇ ਤੇ ਕਦੀ ਕਿਤੇ।
ਤੇ ਕਰ ਦੋ ਉਹਨੂੰ ਫੋਨ ਫਿਰ ਵੀ ਆ ਜਾ। ਹੱਦ ਹੋ ਗਈ ਤੁਹਾਡੇ ਵਾਲੀ, ਘਰੋਂ ਬਾਹਰ ਆਣ ਕੇ ਵੀ ਨਾ ਲੜਾਈ ਨੂੰ ਵਜੋਂ ਛਾਵੇਂ ਕਰੀਏ, ਬਸ ਲੜਨ ਨੂੰ ਹੀ ਤਿਆਰ ਰਹਿੰਦੇ ਜੇ ਤੁਸੀਂ।
ਤੂੰ ਕਿਹੜੀ ਜ਼ਬਾਨ ਅੰਦਰ ਕੀਤੀ ਉਦੋਂ ਦੀ?
ਕੋਈ ਗੱਲ ਕਰੀ ਜਾਂਦੇ ਆਂਦੇ ਉਹਨੂੰ ਪਤਾ ਲੱਗਣ ਡਿਆ, ਉਹਨੂੰ ਇੰਨਾ ਨਹੀਂ ਪਤਾ ਵੀ ਮੈਂ ਆਇਆ ਕਿਹਨਾਂ ਦੇ ਘਰ ਵਾਂ, ਜਿਨ੍ਹਾਂ ਦੇ ਘਰ ਆਇਆ ਉਹਨਾਂ ਨੇ ਮਾਰਿਆ ਵਾ, ਹੋਰ ਕਿਹਨਾਂ।
ਜਦੋਂ ਏਦਾਂ ਕਰੀ ਜਾਣਾ ਤੇ ਫਿਰ ਜਾਣਾ ਹੀ ਪੈਣਾ।
ਸੋਚੋ ਕੋਈ ਹੁਣ ਖਲੋਤੇ ਜੇ।
ਉਹ ਕੋਈ ਗੱਲ ਨਹੀਂ ਹੋਈ ਯਾਰ।
ਆ ਵੇਖ ਲੋ ਕੰਮ, ਨਾਲੇ ਚੋਰ ਤੇ ਨਾਲੇ ਚਤਰ।
ਉਹ ਮੇਰੀ ਗੱਲ ਸੁਣ, ਏਦਾਂ ਕਰ।
ਤਾਂ ਕਹਿਣ ਡਈ ਆ।
ਕੁਛ ਨਹੀਂ ਹੁੰਦਾ, ਉੱਥੋਂ ਨਿਕਲ ਲੈਂਦੇ ਇਹਨਾਂ ਨੂੰ, ਉਹ ਵੀ ਹੋ ਜੂ ਹੱਲ।
ਤੇ ਮੇਰੇ ਨਾਲ ਪਿਆਰ ਸੀ ਤੇ ਮੈਂ ਵੀ ਚੱਲ ਜਾਂਦੀ ਰਹੀ, ਮੈਨੂੰ ਕੀ ਪਤਾ ਸੀ ਵੀ ਆਹ ਸਿਆਪਾ ਅੱਜ ਤੱਕ ਹੀ ਪੈਣਾ ਮੇਰੇ ਗਲ। ਤੇ ਅੱਗੇ ਤੋਂ ਮੈਂ ਇਹੋ ਸਮਝਾਉਂਦੀ ਆ ਹਰ ਇੱਕ ਨੂੰ ਵੀ ਬੰਦੇ ਦਾ ਪੁੱਤ ਹੋਏ ਕੋਈ ਪੁੱਤ।
ਚੱਲ ਚੰਗਾ।
ਹਾਂ ਕਰ ਐਂਡ 1 ਮੈਂ 1।
ਮੈਂ ਤਾਂ ਲੋਕਾਂ ਨੂੰ ਇਹੋ ਗਾਂ ਅਕਲ ਦਊਂਗੀ ਵੀ ਕਦੇ ਵੀ ਨਾ ਭੁੱਲ ਕੇ ਕਿਸੇ ਰਿਸ਼ਤੇ ਦੀ ਗੱਲ ਵਿੱਚ ਨਾ ਹੋਵੇ।
ਹਾਂ,
ਹੁਣ ਲੱਭੋ ਹੀ ਫਿਰ।
ਉਹ ਲੱਭ ਲੈਣਾ ਪੁਲਿਸ ਨੇ ਹੁਣ ਜੋਬਨ, ਹੁਣ ਨਾ ਸਾਰਾ।
ਓਏ ਕੋ ਓਏ ਕੋ।
ਹਾਂ, ਨਹੀਂ ਹੁਣ ਮੈਂ ਕਹਿੰਦਾ ਹੁਣ
ਓਏ ਕੋ ਬੁੱਢਾ ਜਿਹਾ ਨਹੀਂ ਬਣਾਉਂਦਾ ਇੰਸਟਾਗ੍ਰਾਮ ਤੇ ਰੀਲਾਂ ਬੱਗੀ ਬਣਾਉਂਦਾ ਨਾ, ਉਹ ਵੇਖੀ ਤੂੰ ਨਹੀਂ? ਨਹੀਂ ਵੇਖੀ ਤੂੰ? ਨਹੀਂ ਵੇਖੀ ਕਾਲੇ? ਆਉਣੀ ਆਉਣੀ ਇੱਕ ਦੋ ਦਿਨ ਚ ਤੁਹਾਨੂੰ ਆਏ ਨੇ ਆ। ਉਹ ਜਿਹਾ ਕਰਦਾ ਮੇਰੇ ਪਤਾ ਠੀਕ ਆ ਬੱਗਿਆ।
ਨਹੀਂ ਨਹੀਂ, ਮੈਂ ਕਹਿੰਦਾ ਜੋਬਨ, ਹੁਣ ਨਾ ਸਾਨੂੰ ਭੱਜਣ ਦੀ ਕੋਈ ਲੋੜ ਨਹੀਂ।
ਹੁਣ ਪੁਲਿਸ ਨੇ ਕਰਨਾ।
ਉਹ ਮੇਰੇ ਸਿਰ ਤੇ।
ਪਤਾ ਤੇ ਹੈਗਾ।